ਰੈਪਿਡੋ ਵਾਲੇ ਮੁੰਡੇ ਨਾਲ।
ਓ ਯਾਰ, ਉਹਨੂੰ ਕਰੀ ਆਪਣਾ ਮੇਰੇ ਫੋਨ 'ਤੇ ਜੱਗੀ ਨੂੰ ਫੋਨ ਕਰ ਦੋ ਮਿੰਟ, ਪ੍ਰੀਤ ਨੂੰ ਫੋਨ ਕਰ।
ਰੈਪਿਡੋ ਵਾਲਾ ਯਾਰ।
ਇੱਕ ਮਿੰਟ ਰੁਕ ਜਾ। ਰੇ ਤੇਰੀ ਮਾਂ ਕੀ ਲੰਨ ਤੇਰੀ ਰੈਪਟੋ ਵਾਲੇ ਕੀ।
ये अंदर क्या कर रहा है?
ਸਾਲੇ ਫੁੱਦੂ ਬਣਾਉਣ ਲੱਗੇ ਵੇ ਨਵੇਂ।
ਲਿਓ ਯਾਰ ਲੱਭੜਾ।
ਉਹ ਤੋਂ ਰਹਿਣ ਦੇ ਯਾਰ, ਤੇਰਾ ਕੋਈ ਲੈਣ ਦੇਣ ਨਹੀਂ ਸਮਾਂ, ਤੂੰ ਛੱਡ ਦੇ।
ਉਹ ਠੀਕ ਹੈ, ਮੈਂ ਕਹਿ ਰਿਹਾ ਹਾਂ, ਗੱਲ ਤਾਂ ਸੁਣ ਲੈ ਕਰ, ਸਮਝ ਲੈ ਕਰ
ਇਹਨੂੰ ਫੋਨ
ਵੀਰੇ, ਮੈਂ ਰੈਪਿਡੋ ਵਾਲਾ, ਮੈਨੂੰ ਕਾਤੇ ਮਾਰ ਦੇ।
ਕੋਈ।
ਕੌਣ ਹੈ ਤੂੰ? ਨਾ ਬੈਠ ਜਾ ਓਏ, ਤੇਰਾ ਰੈਪਟੋ ਇੱਕ ਮਿੰਟਾਂ ਬਣਾ ਦੂੰਗਾ ਮੈਂ।
ਤੈਨੂੰ ਬੋਲਿਆ ਇੱਕ ਮਿੰਟ ਰੁਕ ਜਾ।
ਹਟਦਾ ਹੀ ਨਹੀਂ ਤੂੰ।
ਬੋਲਿਆ ਕਿਸੇ ਨੇ ਕੁਝ ਯਾਰ? ਫਿਰ ਚੁੱਪ ਹੋ ਜਾ ਤੂੰ। ਤੈਨੂੰ ਇਹ ਬੋਲ ਰਿਹਾ, ਚੁੱਪ ਹੋ ਜਾ।
ਯੋ ਕਿਆ ਹੈ? ਯੋ ਕਿਆ ਹੈ? ਇਸ ਤੇ ਫੜਿਆ, ਯੋ ਕਿਆ ਹੈ?
ਮੇਰੇ ਤੇ ਕਹਾਂ?
ਉਹ ਤੇਰੀ ਮੈਂ ਬੁੰਡ ਫਾੜ ਦੂੰਗਾ ਭੈਣ ਦੇ ਲੋੜੇ, ਤੇਰੀ ਜੇਬ ਮੇ ਗਿਰਿਆ ਪੈ ਪਿਓ।
ਜੇਬ ਮੈਂ ਤਾਂ ਹੈ ਹੀ ਨਹੀਂ ਵੀਰੇ ਆ।
ओ ये उसका है बोले, ये उसका नहीं, उसका है।
ਕੁਛ ਵੀ ਨਹੀਂ। ਉਸ ਬੰਦੇ ਦਾ ਹੈ ਜਿਹੜਾ ਚੱਲ ਉਹ ਜਿਹਨੇ ਮਾਰਿਆ, ਥੱਪੜ ਮਾਰਿਆ।
ਕਿਹੜੇ ਬੰਦੇ ਦਾ? ਉਹਨੂੰ ਬੁਲਾਓ, ਉਹਨੂੰ ਬੁਲਾਓ ਰਾ, ਮੈਂ ਜਾਣ ਨਹੀਂ ਦੇਣਗਾ ਤੁਹਾਨੂੰ।
ਮੇਰੇ ਗੱਲ ਤਾਂ
ਜੱਗੀ ਨੂੰ ਕਰ ਲੈ ਇੱਕ ਜਰਾ।
ਪੈਸੇ ਲੈਣ।
ਮੇਰੇ ਗੱਲ ਤਾਂ ਮੰਨੇ ਕਰ।
ਤੇਰੀ ਆਵਾਜ਼ ਆ ਰਹੀ ਤੇਰੀ ਵਿੱਚ ਫਿਰ ਤੇਰੀ ਗੱਲ ਤਾਂ। ਤੂੰ ਕੀ ਕਰ ਰਿਹਾ ਮੋਟੂ? ਤੇਰੇ ਘਰਾਂ ਕਹਾ, ਤੇਰੇ ਬਾਪੂ ਨੂੰ ਕਹਾ ਮੈਂ।
ਉਹ ਕੁੜੀ ਕਿੱਥੇ ਗਈ?
ਫਿਰ
ਉਹ ਇਹ ਤਾਂ ਮੇਰੇ ਕੋਲ ਆਇਆ ਥਾ।
ਉਹ ਕੁੜੀ ਕਿੱਥੇ ਗਈ?
ਕਿਹੜੀ ਕੁੜੀ?
ਸਰ, ਸ਼ਟਰ ਖੁੱਲਿਆ, ਜਸਟ ਹੁਣੀ ਆਇਆ ਸੀ ਹੁਣੀ।
ਹਮੇ ਹੁਣੀ ਦੇਖਿਆ ਤੁਹਾਨੂੰ, ਤੈਨੂੰ ਬਣਾਈ ਉਰਾ।
ਸਰ, ਅਸੀਂ ਇਹਨਾਂ ਨੂੰ ਆਪਣੇ ਚੈਨ ਦਈ ਹੋਈ ਸੀ, ਹਜ਼ਾਰ ਰੁਪਏ ਲਿਆ ਸੀ ਇਹਨਾਂ ਤੋਂ ਜੀ।
ਉਹ
ਮੇਰਾ ਨਿੱਕਾ ਜਿਹਾ ਜਵਾਕ ਹੈ।
ਕਾਸ ਕਾ ਹਜ਼ਾਰ ਰੁਪਏ ਕਿਉਂ ਲਿਆ ਤਾ ਤੁਮੇ ਹਜ਼ਾਰ ਰੁਪਏ ਤੇ?
ਮੈਨੂੰ ਲੋੜ ਸੀ ਸਰ, ਮੈਂ ਇਹਨੂੰ ਜਾਣਦੇ ਬਹੁਤ ਟਾਈਮ ਤੋਂ।
ਕੀ ਕਾਸ ਕੀ ਜਾਣਦੀ ਤੁਹਾਨੂੰ? ਮੇਰੇ ਪਿੰਡ ਦਾ ਮੈਂ ਇਹਨੂੰ ਪਤਾ ਨਹੀਂ ਕਿੰਨੇ ਪਿੰਡ ਮਾਰਿਆ ਪਲਿਆ ਥੱਤੇ ਪੈਸੇ ਤੈ ਪੈਸੇ ਦੇ ਇਹਨੂੰ।
ਮੈਂ ਗਿਰਵੀ ਰੱਖ ਕੇ
ਉਹ ਹਜ਼ਾਰ ਰੁਪਏ ਦਿਆ ਤਾ।
ਕਾਸ ਕਾ ਦਿਆ ਤਾ? ਤੈਨੂੰ ਕਿਆ ਲੋੜ ਪੈ ਗਈ?
ਉਹ ਨਿਆਣਾ ਤਾਂ ਯਾਰ, ਭੁੱਖਾ ਦਾ।
ਮੇਰਾ ਨਿੱਕਾ ਜਿਹਾ ਜਵਾਕ ਹੈ ਪੰਜ ਸਾਲ ਦਾ, ਹੋਰ ਕੁਛ ਨਹੀਂ।
ਉਹ ਕਹਿ ਰਹੀ ਕੱਲ ਨੂੰ ਦੇ ਜੂਗੀ, ਲੈ
ਤਮੇ ਨਸ਼ਾ ਪੀਮਾ ਤੁਹਾਨੂੰ ਥਾਣੇ ਮੈਂ ਚੁਕਾਣਾ ਮੈਂ ਹੁਣ, ਰੁਕ ਜਾਓ ਦਸ ਮਿੰਟ।
ਪੂਰੀ ਜੇ ਤੁਹਾਨੂੰ ਮਿਲ ਜਾਏਗੀ।
ਮੈਂ ਕਢਾ ਲੂੰਗਾ।
ਚੈਕਿੰਗ ਕਰ ਲਓ ਸਰ।
ਇਹੋ ਕਿਆ ਪਿਆ ਥਾਰੇ ਨੇੜਾ?
ਸਰ, ਆਪਣਾ ਕੁਛ ਨਹੀਂ ਹੈਗਾ।
ਇਹੋ ਕਿਆ ਹੈ? ਇਹੋ ਕਿਆ ਹੈ?
ਸਰ, ਮੇਰਾ
ਇਹ ਇਹ ਪੰਨੀਆਂ ਪੰਨੀਆਂ ਕਹਾਂ ਤੇ ਆਈਆਂ? ਇਹ ਜਲੀ ਵੀ।
ਸਰ, ਇਹ ਤਾਂ ਇਹ ਬੈਠੇ ਨਾ।
ਤਮੇ ਸ਼ਰਮ ਕਰ ਲੋ ਕੁੜੀਓ।
ਸਰ, ਅਸੀਂ ਤਾਂ ਅੱਜ ਆਏ ਹੁਣੀ ਆ।
ਹੈਂ?
ਆਏ ਆ ਅਸੀਂ ਵੀਰੇ।
ਹੁਣੀ ਆਈ ਉਹ ਪੰਨੀਆਂ ਜਲੀ ਵੀ ਕਿੱਥੇ ਤੇ ਆ ਗਈਆਂ?
ਸਰ, ਇਹ ਬੈਠੇ ਆ।
ਇਸ ਪਤਾ ਨਸ਼ਾ ਹੀ ਕਰ ਹੋਆ।
ਸਰ, ਅਸੀਂ ਥੋੜੀ ਕੁਛ ਕਰਿਆ ਫਿਰ।
ਔਰ ਰਾਜੂ ਚੱਕਿਆ ਫੋਨ ਨੇ।
ਹਾਂ, ਉਹ ਕੀ ਗੱਲ ਆ?
ਕਹਿ ਮਿੰਟ ਮਾ ਆ ਜਾ ਉਰਾ, ਜਾਣ ਨਹੀਂ ਦੇਣਾ ਇਹਨਾਂ ਨੂੰ ਕਿਸੇ ਨੂੰ।
ਇਹ ਬੈਠੇ ਹੋਏ ਆ, ਅਸੀਂ
ਨਾ ਨਾ ਨਾ, ਉਹ ਕਿੱਦਾਂ ਭੱਜ ਗਿਆ? ਗੱਡੀ ਵਾਲਾ ਕਹਾਂ ਗਿਆ?
ਉਹ ਰਿਹਾ ਤੇਰੇ ਕੋਲ।
ਉਹਨੂੰ ਅੰਦਰ ਲਿਆ ਰਾ ਮੋਟੂ।
ਕਿਹਨੂੰ?
ਮੋਟੂ ਅੰਦਰ ਲਿਆ ਉਹ ਬੰਦੇ ਨੂੰ, ਗੱਡੀ ਵਾਲੇ ਨੂੰ।
ਕਿਹਨੂੰ? ਓਏ ਓਏ, ਗੱਡੀ ਵਾਲਾ।
ਔਰਾ ਓਏ।
ਓਏ
ਓਏ, ਇਹਨੂੰ ਵੀ ਫੜ, ਇਹਨੂੰ ਵੀ ਫੜ।
ਹੋ ਰਹੀ ਹੈ, ਹੋ ਰਹੀ ਹੈ, ਹੋ ਰਹੀ ਹੈ।
ਮੈਂ ਤਾਰੀ ਗਲ ਮਾ ਪਾਉਂਗਾ ਸਾਲੇ ਅੱਜ।
ਗੱਡੀ ਦੀ ਫੋਟੋ ਮਿਲ ਲਈ।
ਓ ਯਾਰ, ਮੰਨੂ ਮੰਨ ਤੇ ਮੰਨੂ।
ਬਾਈ ਦੱਸ ਤਾਂ ਦੇ, ਅਸੀਂ ਤਾਂ ਹੁਣੀ ਆਏ ਅੰਦਰ, ਤੇਰੇ ਤੋਂ ਆਪਣੀ ਚੈਨੀ ਲੈਣ ਆਏ, ਹੋਰ ਕੁਛ ਕਰਨ ਆਏ ਆ?
ਲੈ ਚੈਨੀ ਦੇ, ਪੈਸੇ ਕੇ।
ਪੈਸੇ ਦੇ ਤੇ ਆ ਸਰ ਇਹਨੂੰ ਮੈਂ।
ਉਹ ਠੀਕ ਹੈ, ਹਜ਼ਾਰ ਚੈਨੀ ਦੇ ਰਿਹਾ।
ਦੇ ਕੇ ਚੈਨੀ ਦੇ ਯਾਰ। ਚੈਨੀ ਦੇਗੀ ਲਿਆ ਫਿਰ, ਜਾ ਮੰਜੀ ਜਾ ਫਿਰ ਜਾ।
ਘਰਾਂ ਦੇ। ਠੀਕ ਹੈ, ਚਲੋ ਬਾਹਰ ਹੋ।
ਨਾ ਬਾਹਰ ਨਹੀਂ, ਤੂੰ ਜਾ, ਚੈਨੀ ਲਿਆ ਤੂੰ।
ਚੱਲੇ।
ਚੈਨੀ ਤਾਂ ਲਿਆ।
ਉਹ ਮੇਰੀ ਤਾਂ ਸੁਣ ਲੈ ਗੱਲ, ਬਾਹਰ ਕੱਢ ਕੇ ਜੋ ਮਰਜ਼ੀ ਕਰੀ
ਓ ਯਾਰ, ਤੂੰ ਭੈਣ ਚੋਦ ਕੁਝ ਖਾਵਾ ਪੀਵਾ ਨਹੀਂ ਤਾਂ ਤੂੰ ਕਿਹੜੇ ਚੱਕਰਾਂ 'ਮਾ ਪਿਆ ਵਾ?
ਉਹ ਪਤਾ ਮੈਨੂੰ, ਠੀਕ ਹੈ, ਚਲੋ ਓਏ, ਚਲੋ ਉੱਠ।
ਨਾ ਨਾ, ਉਰੀ ਬੈਠ।
ਉਹ ਛੱਡ, ਕੋਈ ਨੀ ਮੰਨੇ।
ਜੇ ਭੱਜ ਗਈ ਮੈਂ ਤੇਰੇ ਗਲ ਪਾਉਂਗਾ।
ਉਹ ਕੋਈ ਬਾਤ ਕੋਈ ਨਹੀਂ ਭੱਜਦੀ, ਨਹੀਂ ਭੱਜਦੀ।
ਜੇ ਭੱਜ ਗਈ। ਉਰਾ ਖੜ ਬਾਹਰ, ਜੇ ਭੱਜ ਗਈ ਨਾ ਮੈਂ ਤੇਰੇ ਗਲ ਪਾਉਂਗਾ।
ਹੈਲੋ।
ਉਰੇ ਨਹੀਂ ਜਾਣ ਦੇਣਾ ਹੈ।
ਹਾਂ, ਭੱਜ ਬਾਹਰ।
ਮੋਂਟੂ।
ਖੜਾ ਲੈ ਜਿੱਥੇ ਮਰਜ਼ੀ।
ਤੂੰ ਕਿਸੇ ਨੂੰ ਬਿਠਾਣਾ ਬਾਈ, ਤੂੰ ਬਿਠਾ ਨਾ ਕਿਸੇ ਨੂੰ, ਮੈਂ ਰਹਿਣ ਦੇ ਦੂੰ।
ਭਾਈ ਮੇਰੇ ਨਾਲ ਆਇਆ।
ਤੂੰ ਉੱਥੇ ਲਾ ਸਕੂਟਰੀ,
ਹਟ ਬੋਲੇ ਯਾਰ।
ਹਾਂ, ਮੇਰੇ ਗੱਲ ਆ ਯਾਰ।
ਚਲੇਗਾ ਉਧਰ,
ਤੂੰ ਨਾ ਜਾਈ।
ਖੜ ਜਾ ਯਾਰ ਤੂੰ, ਉਹ ਖੜ ਜਾ ਯਾਰ।
ਉਧਰ ਖੜ ਜਾ।
ਨਾ ਨਾ, ਤੂੰ ਮੇਰੀ ਸੁਣ ਗੱਲ।
ਉਹ ਉੱਥੇ ਖੜ ਜਾ।
ਅ, ਨਾ ਨਾ, ਮੈਂ ਵੀਡੀਓ ਬਣਾ ਲੂੰਗਾ ਤੇਰੀ ਗੱਡੀ ਕੀ ਫਿਰ।
ਓ ਯਾਰ ਫਿਰ ਉਹੀ ਗੱਲ ਕਰ ਰਿਹਾ ਹੋਰ ਆ, ਜੋ ਮਰਜ਼ੀ ਕਰ ਲੈ ਇਹਨਾਂ ਗੱਲ।
ਅੰਦਰ ਬੈਠ ਜਾ ਆਰਾਮ ਕਰ, ਚੁੱਪ ਕਰ ਗਾ।
ਸਰ, ਅਸੀਂ ਇੱਥੇ ਖੜੇ ਹਾਂ, ਅਸੀਂ ਕਿਤੇ ਨਹੀਂ
ਨਾ ਨਾ, ਇਹਨੇ ਭੱਜ ਜਾਣਾ।
ਨਹੀਂ ਭੱਜਦੀ, ਮੇਰੀ ਜ਼ਿੰਮੇਵਾਰੀ ਹੈ।
ਜਾਂਦੇ।
ਤੇਰੀ ਜ਼ਿੰਮੇਵਾਰੀ ਹੈ।
ਕਿਤੇ ਨਹੀਂ ਜਾਂਦੇ।
ਮੇਰੀ ਜ਼ਿੰਮੇਵਾਰੀ ਹੈ।
ਨਾ ਨਾ, ਫਿਰ ਵੀਡੀਓ ਬਣਾ ਲਾ, ਤੇਰੀ ਜ਼ਿੰਮੇਵਾਰੀ ਹੈ।
ਨਾ ਨਾ, ਉਹ ਮੇਰੀ ਜ਼ਿੰਮੇਵਾਰੀ ਹੈ, ਭੱਜਦੀ ਨਹੀਂ ਕੋਈ ਵੀ।
ਹਾਂ,
ਹਾਂ, ਇੱਥੇ ਹੀ ਖੜੇ ਆ ਜੀ ਅਸੀਂ।
ਉਰੇ ਖੜੂਗੀ, ਠੀਕ ਹੈ?
ਉਰਾ ਖੜ ਜਾ, ਉਰਾ ਉਰਾ ਖੜ, ਉਰਾ ਖੜ, ਉਰਾ ਖੜ, ਉਰਾ।
ਬਸ। ਹਾਂ, ਖੜਾ, ਉਰੇ ਖੜਾ, ਖੜ ਜਾਓ, ਭੱਜਦੀ ਨਹੀਂ ਕੋਈ।
ਓਏ ਮੋਂਟੂ, ਮੈਂ ਘਰਾਂ ਦਾ ਲਿਆਉਂਗਾ ਫਿਰ।
ਕੋਈ ਨਹੀਂ, ਕੋਈ ਨਹੀਂ, ਹੁਣ ਤਾਂ ਠੀਕ ਹੈ ਨਾ?
ਸਾਡੇ ਨਾਲ ਵਾਲੀ ਕੁੜੀ ਕਿੱਥੇ ਗਈ?
ਕਿੱਥੇ ਹੈ?
ਬੁਲਾਓ ਉਸ ਨੂੰ, ਕਿੱਥਾ ਉਹ?
ਬੁਲਾ ਲਓ।
ਪਤਾ ਨਹੀਂ, ਫੋਨ ਨਹੀਂ ਆਉਂਦਾ।
ਭੈਣ ਚੋਦ ਉਹੀ ਗਾਹ ਪਵਾ ਰਹੀ ਹੈ।